ਹਾਂਜੀ, ਸਤਿ ਸ੍ਰੀ ਅਕਾਲ ਜੀ। ਨੀਲੀ ਰਾਵੀ ਦਾ ਇਹ ਕੱਟਿਆਂ ਦੇ ਵਿੱਚੋਂ ਪਹਿਲੀ ਪੋਜੀਸ਼ਨ ਹਾਸਲ ਕੀਤੀ ਆ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਜਿਹੜਾ ਪਸ਼ੂ ਮੇਲੇ ਤੇ ਖੜੇ ਆ, ਉਹਦਾ ਜਿਹੜਾ ਸਾਹਮਣੇ ਤੁਸੀਂ ਬੱਚਾ ਦੇਖਿਆ ਨਾ, ਖੀਰੇ ਕੱਟਿਆਂ ਦੇ ਵਿੱਚ ਬਾਜੀ ਮਾਰੀ ਹੈ।
ਅਜੂਬਾ ਬੁੱਲ ਦਾ ਕੱਟਾ ਜੀ ਇਹ ਬਾਈ ਬੱਬਲਪ੍ਰੀਤ ਵਾਲੇ ਦਾ ਪਹਿਲੀ ਪੋਜੀਸ਼ਨ ਹਾਸਲ ਕੀਤੀ ਆ।
ਬਾਈਆਂ ਤੋਂ ਲਵਾਂਗੇ ਡਿਟੇਲ।
ਬਾਈ ਜੀ, ਸਤਿ ਸ੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਿਆਂ ਦੇ ਵਿੱਚ ਆਪਣਾ ਪਿੰਡ ਤੇ ਨਾਂ ਦੱਸ ਦਿਓ।
ਆਪਣਾ ਫਿਰੋਜ਼ਪੁਰ ਜ਼ਿਲ੍ਹਾ ਜੀ, ਪਿੰਡ ਲੋਹਗੜ੍ਹ ਤੇ ਬਸਤੀ ਕਿਸ਼ਨਪੁਰਾ ਜੀ।
ਜੇ ਗੱਲ ਕਰੀਏ,
ਨਾਮ ਕੀ ਆ ਬਾਈ ਦਾ?
ਇਹ ਵੈਸੇ ਜਿਹੜਾ ਕੱਟੇ ਦਾ ਮੇਨ ਐਡਰੈਸ ਆ, ਆਪਣੇ ਬੁੱਲ ਦਾ ਬੱਚਾ ਇਹ, ਉਹ ਇਹ ਪਿੰਡ ਮੁਹਾਲੀ ਜ਼ਿਲ੍ਹਾ ਤੇ ਫਤ- ਫਤਿਹਪੁਰ ਜੱਟਾ ਪਿੰਡ ਉੱਥੇ ਆ ਜੀ ਇਹ।
ਹਰਜੀਤ ਸਿੰਘ ਦਾ ਜੀ ਮਾਲੀ।
ਠੀਕ ਹੈ ਦੋਸਤੋ, ਜਦੋਂ ਗੱਲ ਕਰੀਏ ਨਾ ਫਿਰੋਜ਼ਪੁਰ ਜ਼ਿਲ੍ਹੇ ਦੀ ਜਾਂ ਫਰੀਦਕੋਟ ਜ਼ਿਲ੍ਹੇ ਦੀ, ਤਾਂ ਨੀਲੀ ਰਾਵੀ ਦਾ ਜਿਵੇਂ ਕਹਿੰਦੇ ਵੀ ਗੜ੍ਹ ਹੈਗਾ।
ਅਮ, ਹਾਂਜੀ,
ਤੇ ਜੇ ਬਾਈ ਦੀ ਗੱਲ ਕਰੀਏ, ਜਿਹੜਾ ਇਧਰਲੀ ਸਾਈਡ ਤੇ ਖੜਾ ਹੈਗਾ, ਬਾਈ ਨੇ ਜਦੋਂ ਕਿਹਾ ਵੀ ਆਪਣੇ ਬੁੱਲ ਦਾ, ਸਾਰੇ ਭਰਾ ਸਮਝ ਗਏ ਹੋਣਗੇ ਵੀ ਅਜੂਬੇ ਦਾ ਬੱਚਾ ਹੈ ਨਾ ਬਾਈ।
ਬੱਬਲਪ੍ਰੀਤ ਜੀ।
ਬਾਈ ਜੀ, ਝੋਟੇ ਨੂੰ ਬਾਹਰ ਲੈ ਜਾਓ, ਹੱਥ
ਇਹਨੂੰ ਇਹਨੂੰ
ਅਜੂਬੇ ਦਾ ਹੀ ਆ।
ਬੰਨ ਕੇ ਬੇਨਤੀ ਹੈ, ਜਿਹੜੀਆਂ ਵੀਡੀਓ ਬਣਾਉਣੀਆਂ ਬਾਹਰ ਜਾ ਕੇ ਬਣਾ ਲਓ ਰਿੰਗ ਤੋਂ।
ਕਿਹੜਾ ਨਹੀਂ ਜਾਣਦਾ? ਜਿਹੜਾ ਕਹਿ ਦਈਏ ਵੀ ਸਭ ਤੋਂ ਲੰਮੇ ਬੁੱਲਾਂ ਚੋਂ ਇੱਕ ਹੈ ਨੀਲੀ ਰਾਵੀ ਦੇ ਵਿੱਚ, ਪਾਕਿਸਤਾਨੀ ਬਲੱਡ ਲਾਈਨ। ਬਾਈ ਜੀ, ਬਾਕੀ ਦੀ ਜਾਣਕਾਰੀ ਦਿਓ, ਕਿੰਨੀ ਉਮਰ ਹੈ ਜੀ
ਇਹ ਇਸ ਟਾਈਮ ਚੌਵੀ ਤੋਂ ਪੱਚੀ ਮੰਥ ਦਾ ਹੋ ਗਿਆ ਜੀ।
ਬਾਈ ਜੀ, ਮੋਹਰਾ ਮੱਝਾਂ ਰਿੰਗ ਦੇ ਵਿੱਚ ਲੈ ਕੇ ਆਵੋ, ਜਲਦੀ ਤੋਂ ਜਲਦੀ ਡਰਾਈ
ਤੇ ਮਾਂ ਦੇ ਦੁੱਧ ਦਾ ਕੀ ਰਿਕਾਰਡ ਹੈ?
ਮਾਂ ਤੋਂ ਅਠਾਰਾਂ ਤੋਂ ਉੱਨੀ ਕਿਲੋ ਦਿੰਦੀ ਰਹੀ ਹੈ ਜੀ ਇਹਦੀ।
ਏਰੀਆ।
ਠੀਕ ਆ ਬਾਈ। ਤੇ ਬਾਈ ਇਸ ਟਾਈਮ ਤੇ ਕਿੱਥੇ ਤੁਸੀਂ ਦੱਸਿਆ ਸੀ?
ਇਸ ਟਾਈਮ ਪਿੰਡ ਫਤਿਹਪੁਰ ਜੱਟਾ ਮੁਹਾਲੀ ਜ਼ਿਲ੍ਹੇ ਚ ਆ ਜੀ ਇਹ।
ਠੀਕ ਆ ਬਾਈ।
ਹਾਂਜੀ।
ਆਪਾਂ ਬੱਚਾ ਸੇਲ ਕੀਤਾ ਸੀ ਜਾਂ ਇਹਦੀ ਮਾਂ?
ਨਹੀਂ, ਬੱਚਾ ਸੇਲ ਕੀਤਾ ਸੀ ਜੀ ਇਹ।
ਠੀਕ ਆ ਬਾਈ, ਕਿੰਨੇ ਕੁ ਦਾ ਗਿਆ ਸੀ ਉਦੋਂ ਫਿਰ?
ਬਹੁਤ ਮਹਿੰਗੀ ਕੀਮਤ ਤੇ ਗਿਆ ਸੀ ਜੀ ਇਹ।
ਤੇ
ਆਪਾਂ ਨੱਬੇ ਹਜ਼ਾਰ ਦਾ ਪੰਦਰਾਂ ਮਹੀਨਿਆਂ ਦਾ ਦਿੱਤਾ ਸੀ ਜੀ ਇਹ।
ਠੀਕ ਆ ਬਾਈ।
ਇਹ ਟੈਂਕੂ ਵੀਰ ਕੋਲ ਤਾਂ ਨਹੀਂ ਜੀ?
ਇਹ
ਹਾਂਜੀ, ਟੈਂਕੂ ਵੀਰ ਕੋਲ।
ਟੈਂਕੂ ਵੀਰ ਵਾਲਾ ਵੈਸੇ।
ਦੋਸਤੋ ਗੱਲ ਹੋਈ ਆ ਜਿਹੜੇ ਜਿਵੇਂ ਬਾਈ ਨੇ ਨਾ ਦੱਸ- ਦੱਸਿਆ ਵੀ ਨੱਬੇ ਹਜ਼ਾਰ ਰੁਪਏ ਦਾ ਪੰਦਰਾਂ ਮਹੀਨਿਆਂ ਦਾ ਗਿਆ ਸੀ, ਉਹ ਬੱਚਿਆਂ ਦੀ ਇੱਕ ਬਰੀਡ
ਠੀਕ ਆ ਜੀ, ਠੀਕ ਆ। ਟੈਂਕੂ ਵੀਰ ਜੋ ਬੀਐਫਏ ਦਾ ਮੁਹਾਲੀ
ਬਾਕੀ ਵੀਰ
ਗਈ ਸੀ, ਬਰੀਡ ਦਾ ਮੁੱਲ।
ਜ਼ਿਲ੍ਹੇ ਦਾ ਪ੍ਰਧਾਨ ਆ।
ਨੇ ਵੀ ਬੜੀ ਚੜ੍ਹ ਕੇ ਕੀਮਤ ਲਾਈ ਸੀ ਉਦੋਂ, ਆਪਣੀ ਬਹੁਤ ਉਹਨਾਂ ਨਾਲ ਲਿਹਾਜ਼ ਆ ਤੇ ਵਧੀਆ ਕੀਮਤ ਤੇ ਵਿਕਿਆ ਸੀ ਉਦੋਂ।
ਠੀਕ ਹੈ ਜੀ।
ਤੇ ਮੇਨ ਬਰੀਡ ਜਿਹੜੀ ਨੀਲੀ ਰਾਵੀ ਦੇ ਕੰਮ ਕਰ ਰਹੇ ਹੋ, ਕਿੰਨਾ ਟਾਈਮ ਹੋ ਗਿਆ ਜੀ?
ਹਾਂਜੀ ਹਾਂਜੀ, ਨੀਲੀ ਰਾਵੀ ਤੇ ਆ ਜੀ। ਬਾਕੀ ਬਾਈ ਉਹਨਾਂ ਨੂੰ ਵੀ ਜਿਨ੍ਹਾਂ ਨੇ ਲਿਆ ਸੀ ਕੱਟਾ, ਦੋ ਸਾਲ ਸਾਡੇ ਤੋਂ ਮੰਗਦੇ ਰਹੇ ਆ, ਉਦੋਂ ਬਾਅਦ ਉਹਨਾਂ ਨੂੰ ਕੱਟਾ ਇਹ ਲੈ ਕੇ ਦਿੱਤਾ ਸੀ ਜੀ ਆਪਾਂ।
ਕਿੰਨਾ ਟਾਈਮ ਹੋ ਗਿਆ ਬਰੀਡ ਤੇ ਕੰਮ ਕਰਦੇ ਨੂੰ
ਕਾਫੀ ਟਾਈਮ ਹੋ ਗਿਆ ਵੀਰੇ ਸਾਨੂੰ, ਅੱਠ ਨੌਂ ਸਾਲ ਤਾਂ ਮੇਲਿਆਂ ਚ ਆਉਂਦਿਆਂ ਨੂੰ ਹੀ ਹੋ ਗਏ ਆ।
ਜੀ?
ਹਾਂਜੀ।
ਤੇ ਸ਼ੌਂਕ ਵੀਰੇ ਕਿੱਥੋਂ ਪਿਆਗਾ?
ਸ਼ੌਕ ਵੀਰੇ ਬਸ ਸ਼ੁਰੂ ਤੋਂ ਹੀ ਆਈ ਤਕਰੀਬਨ, ਪਹਿਲਾਂ ਮੱਝਾਂ ਹੁੰਦੀਆਂ ਸੀ ਸਾਨੂੰ, ਬਾਕੀ ਜਿਵੇਂ ਜਿਵੇਂ ਚਲੋ।
ਬਾਈ ਬੱਬਲ, ਅ, ਅਜੂਬੇ ਬੁੱਲ ਦੀਆਂ ਮਤਲਬ ਕੱਟੀਆਂ ਨੇ ਵੀ ਇਸ ਪੋਜੀਸ਼ਨ 'ਚ ਨੰਬਰ ਮਾਰਿਆ ਜੀ?
ਹਾਂਜੀ, ਖੀਰੀਆਂ 'ਚ ਆਪਣੀ ਉਹ ਵੀ ਪਹਿਲੀ ਲੱਗੀ ਆਈ ਜੂਬੇ।
ਫਸਟ ਪੋਜੀਸ਼ਨ
ਅਜੂਬੇ ਦੀ ਬੱਚੇ
ਹਾਂਜੀ ਹਾਂਜੀ, ਖੀਰੀਆਂ 'ਚ ਵੀ ਫਸਟ ਇਹਦੀ ਲੱਗੀ ਜੂਬੇ
ਹਾਸਲ ਆ ਜੀ।
ਇਸ ਟਾਈਮ ਤੇ ਬਾਈ ਕਿੰਨੇ ਬੱਚੇ ਆਪਣੇ ਕੋਲੇ?
ਦੀ। ਬੱਚੇ ਤਾਂ ਕਾਫੀ ਆ ਜੀ, ਘਰੇ ਹੀ ਆਪਣੇ ਅਜੂਬੇ ਦੀਆਂ ਛੇ ਸੱਤ ਕੱਟੀਆਂ ਜੀ।
ਠੀਕ ਆ ਬਾਈ।
ਹਾਂਜੀ।
ਤੇ ਅਜੂਬਾ ਜਾਂ ਮਾੜਾ ਤੋਰ ਲੈਂਦਾ ਬਾਈ ਜੀ,
ਤੋਰੀ ਵੀਰੇ ਮਾੜਾ ਜਿਹਾ,
ਅਜੂਬਾ ਬੁੱਲ ਪਾਕਿਸਤਾਨ ਵਾਲੀ ਬਲੱਡ ਲਾਈਨ ਦਾ, ਉਹਦਾ ਇਹ ਬੱਚਾ ਜੀ।
ਤੋਰੀ ਵੀਰੇ ਮਾੜਾ ਜਿਹਾ।
ਆ ਗਿਆ ਵੀਰ ਟੈਂਕੂ ਵੀ।
ਤਾਂ ਇੱਧਰੋਂ ਹੀ ਦਿਖਾ ਦੇ।
ਫੋਟੋ ਫੋਟੋ ਖਿੱਚ, ਫੋਨ ਲਈ ਫੋਟੋ ਫੋਟੋ ਖਿੱਚ।
ਮਿੱਤਰੋ, ਅਜੂਬਾ ਕਾਫੀ ਲੰਮਾ ਬੁੱਲ ਹੈ, ਇਹ ਲੰਮਾ।
ਟੈਂਕੂ ਵੀਰ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਤੁਹਾਡਾ ਕੱਟਾ ਫਸਟ ਪੋਜੀਸ਼ਨ 'ਚ ਲੱਗਿਆ ਤੇ ਬਾਈ ਬੱਬਲ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਤੇ ਸਾਡੇ ਬੀਐਫਆ ਦੇ ਬੀਐਫਏ ਦੇ ਪ੍ਰਧਾਨ ਜੱਗਾ ਭਲਾਈਪੁਰ ਸਰਟੀਫਿਕੇਟ ਦੇ ਕੇ ਗਏ ਆ ਜੀ।
ਤੇ ਵੀਡੀਓ ਸ਼ੇਅਰ ਸਾਰੇ ਭਰਾ ਜ਼ਰੂਰ ਕਰਿਓ ਤੇ ਪੇਜ ਫੋਲੋ ਜ਼ਰੂਰ ਕਰ ਲਿਓ ਸਾਰੇ ਭਰਾਵਾਂ ਦਾ ਬਹੁਤ ਧੰਨਵਾਦ। ਤੇ ਬੀਐਫਏ ਧਨੌਲਾ ਪਸ਼ੂ ਮੇਲਾ ਦੋ ਹਜ਼ਾਰ ਚੌਵੀ, ਧੰਨਵਾਦ ਜੀ, ਤੀਜਾ ਮੇਲਾ।
ਹੋਰ ਵੀ ਆ ਵੀਰ ਜਿੰਨੇ ਯੂਟਿਊਬਰ ਆ। ਅਜੂਬੇ ਬੁੱਲ ਨੇ ਅੱਜ ਇਹਦੇ ਬੱਚਿਆਂ ਨੇ ਦੋ ਪੋਜੀਸ਼ਨਾਂ ਹਾਸਲ ਕਰ ਲਈਆਂ।
ਬੱਬਲ ਬਾਈ,
ਤੁਸੀਂ ਟੈਸਟੀਕਲ ਵੇਖੋ ਜੀ।
ਆ ਜਾ ਬਾਈ, ਲਈ ਮੈਂ ਅਗਲਾ ਗਿਆ
ਬਾਕੀ ਤੂੰ ਮੈਨੂੰ ਫੋਨ ਕਰ ਲਈ।
ਸਭ ਤੋਂ ਘੱਟ ਮਾਰਕਿੰਗ ਜਿਹੜਾ ਦੇ ਰਿਹਾ ਉਹ ਅਜੂਬਾ ਬੁੱਲ ਦੇ ਰਿਹਾ।
ਇੱਕ ਵੱਖਰੀ ਬਲੱਡ ਲਾਈਨ ਦਾ ਜੀ। ਤੇ ਆਪਾਂ ਵੀ ਇਸ ਅਜੂਬੇ ਬੁੱਲ ਦਾ ਕਾਫੀ ਸੀਮਨ ਯੂਜ਼ ਕੀਤਾ, ਲਾ ਰਹੇ ਹਾਂ, ਆਪਣੇ ਕੋਲ ਵੀ ਬਹੁਤ ਵਧੀਆ ਰਿਜ਼ਲਟ ਆਏ ਆ ਅਜੂਬੇ ਦੇ।